ਇਹ ਜੀ ਸਾਡੇ ਕੋਲ ਕੰਪਲੇਨੈਂਟ ਤਰਸੇਮ ਮਸੀਹ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋਂ ਕੋਈ ਪਿੰਡ ਵਿੱਚ ਜਿਹੜੀ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ ਸੀ, ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ।
ਮੋਟਰਸਾਈਕਲ ਉਧਰ ਕਰਕੇ ਛੋਟ ਕਰ ਲਈ।
ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ, ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਉਹ ਵੱਢ ਲਈ ਸੀ ਉੱਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਉਹਨਾਂ ਦੀ। ਤੇ ਅਸੀਂ ਜਾ ਕੇ ਪਿੰਡ 'ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ। ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ।
ਕਹਿਣਾ ਸਟicker ਮਗਰ ਹੀ ਬਹਿ ਗਏ, ਸਟicker ਨੇ ਪਵਾੜੇ।
ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ। ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਨੇ। ਇਹ ਜੀ ਸਾਡੇ ਕੋਲ ਕੰਪਲੇਨੈਂਟ ਤਰਸੇਮ ਮਸੀਹ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋਂ ਕੋਈ ਪਿੰਡ ਵਿੱਚ ਜਿਹੜੀ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ ਸੀ, ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ।
ਮੋਟਰਸਾਈਕਲ ਉਧਰ ਕਰਕੇ ਛੋਟ ਕਰ ਲਈ।
ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ, ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਉਹ ਵੱਢ ਲਈ ਸੀ ਉੱਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਉਹਨਾਂ ਦੀ। ਤੇ ਅਸੀਂ ਜਾ ਕੇ ਪਿੰਡ 'ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ। ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ।
ਕਹਿਣਾ ਸਟicker ਮਗਰ ਹੀ ਬਹਿ ਗਏ, ਸਟicker ਨੇ ਪਵਾੜੇ।
ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ। ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਨੇ। ਇਹ ਜੀ ਸਾਡੇ ਕੋਲ ਕੰਪਲੇਨੈਂਟ ਤਰਸੇਮ ਮਸੀਹ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋਂ ਕੋਈ ਪਿੰਡ ਵਿੱਚ ਜਿਹੜੀ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ ਸੀ, ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ। ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ, ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਉਹ ਵੱਢ ਲਈ ਸੀ ਉੱਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਉਹਨਾਂ ਦੀ। ਤੇ ਅਸੀਂ ਜਾ ਕੇ ਪਿੰਡ 'ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ। ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ।
ਕਹਿਣਾ ਸਟicker ਮਗਰ ਹੀ ਬਹਿ ਗਏ, ਸਟicker ਨੇ ਪਵਾੜੇ।
ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ। ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਨੇ।
ਮੋਟਰਸਾਈਕਲ ਉਧਰ ਕਰਕੇ ਛੋਟ ਕਰ ਲਈ।
ਇਹ ਜੀ ਸਾਡੇ ਕੋਲ ਕੰਪਲੇਨੈਂਟ ਤਰਸੇਮ ਮਸੀਹ ਨੇ ਕੰਪਲੇਂਟ ਦਿੱਤੀ ਸੀ ਵੀ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋਂ ਕੋਈ ਪਿੰਡ ਵਿੱਚ ਜਿਹੜੀ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ ਸੀ, ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ।
ਮੋਟਰਸਾਈਕਲ ਉਧਰ ਕਰਕੇ ਛੋਟ ਕਰ ਲਈ।
ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ, ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਉਹ ਵੱਢ ਲਈ ਸੀ ਉੱਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਉਹਨਾਂ ਦੀ। ਤੇ ਅਸੀਂ ਜਾ ਕੇ ਪਿੰਡ 'ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ। ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ।
ਕਹਿਣਾ ਸਟicker ਮਗਰ ਹੀ ਬਹਿ ਗਏ, ਸਟicker ਨੇ ਪਵਾੜੇ।
ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ। ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਨੇ।
ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਹ ਤਾਂ ਨਹੀਂ ਮਿਲੇ, ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ। ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ 'ਤੇ। ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਆ।
ਹੂੰ।